ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਪਟਿਆਲੇ। ਕੀ ਕਰਨ ਚੱਲੇ ਆਂ ਪਟਿਆਲੇ, ਇਹ ਤੁਹਾਨੂੰ ਦੱਸਦੇ ਆਂ। ਪਹਿਲਾਂ ਤਾਂ ਚੈੱਕ ਕਰੋ ਡਿਫੈਂਡਰ। ਆਹ ਲਓ ਜੀ, ਚੈੱਕ ਕਰੋ ਡਿਫੈਂਡਰ। ਪਹਿਲਾਂ ਤਾਂ ਲੱਕੀ ਭਾਜੀ ਦੀ ਡਿਫੈਂਡਰ। ਚੱਲੇ ਆਂ ਪਟਿਆਲੇ ਤੇ ਆਹ ਹੈਗਾ ਆਪਣਾ ਸੁੱਖਾ ਸਿੰਘ, ਤੁਸੀਂ ਜਾਣਦੇ ਹੀ ਆ, ਹੇਮਕੁੰਟ ਸਾਹਿਬ ਵਾਲਾ, ਨਾਲ ਜੋਧ ਸਿੰਘ। ਪਹਿਲਾਂ ਤਾਂ ਮੈਕਡੀ ਰੁਕੇ ਆ ਕੁਛ ਖਾਣ ਲਈ, ਉਹ ਤੋਂ ਬਾਅਦ ਨਾਲ ਹੀ ਚਾਲੇ ਪਾ ਲਿਆ ਤੇ ਨਾਲ ਆਪਾਂ ਧਾਰਨਾ ਸੁਣਦੇ ਆਂ ਭਾਈ ਰਣਜੀਤ ਸਿੰਘ ਜੀ ਢੰਡਰੀਆਂ ਵਾਲਿਆਂ ਦੀ। ਆਓ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, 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 ਬਖਸ਼ੀ ਗੁਰ ਮੇਰਿਆ। ਪੜੋ ਪੜੋ ਯਾਰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਪੜਿਓ ਪੜਿਓ।
ਆਹ ਲੋ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਪਰਮੇਸ਼ਰ ਦਵਾਰ ਭਾਈ ਰਣਜੀਤ ਸਿੰਘ ਜੀ ਢੰਡਰੀਆਂ ਵਾਲਿਆਂ ਨੂੰ ਮਿਲਣ। ਇਹ ਹੈ ਹਾਲ ਜਿੱਥੇ ਉਹ ਮਿਲਦੇ ਆ। ਮੁਲਾਕਾਤ ਕੀਤੀ ਭਾਈ ਰਣਜੀਤ ਸਿੰਘ ਜੀ ਦੇ ਨਾਲ ਤੇ ਲੱਕੀ ਭਾਈ ਨੇ ਇਨਵਾਈਟ ਕੀਤਾ ਉਹਨਾਂ ਨੂੰ ਪਿੰਡ ਖਟਕੜ ਕਲਾਂ ਆਉਣ ਦੇ ਲਈ। ਤੁਹਾਨੂੰ ਪਤਾ ਆਪਣੇ ਪਿੰਡ ਵੀ ਸਮਾਗਮ ਹੈ ਤੇ ਬਿਜ਼ੀ ਹੋਣ ਦੇ ਕਰਕੇ ਉਹਨਾਂ ਤੋਂ ਇੰਨਾ ਟਾਈਮ ਨਹੀਂ ਹੈਗਾ, ਥੋੜਾ ਟਾਈਮ ਪਹਿਲਾਂ ਦੱਸਣਾ ਪੈਂਦਾ ਉਹਨਾਂ ਨੂੰ। ਅਤੇ ਭਾਈ ਸਾਹਿਬ ਨੇ ਮੁਬਾਰਕਾਂ ਦਿੱਤੀਆਂ ਲੱਕੀ ਭਾਈ ਨੂੰ ਨਵੀਂ ਗੱਡੀ ਦੀਆਂ ਅਤੇ ਗੱਡੀ ਆਪ ਚਲਾਈ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਗੱਡੀ ਭਾਈ ਸਾਹਿਬ ਨੇ ਆਪ ਚਲਾਈ, ਆਪ ਗੇੜੀ ਮਾਰ ਕੇ ਆਏ।
ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ। ਪੜੋ ਪੜੋ ਯਾਰ। ਬਖਸ਼ੀ ਗੁਰ ਮੇਰਿਆ।
ਇਹ ਆ ਜੀ ਦਰਬਾਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਏ ਹਨ। ਉਸ ਤੋਂ ਬਾਅਦ ਭਾਈ ਸਾਹਿਬ ਉਹਨਾਂ ਦਾ ਪ੍ਰੋਗਰਾਮ ਸੀ, ਚਾਲੇ ਪਾ ਲਏ ਉਹਨਾਂ ਨੇ। ਇਹ ਆ ਉਹਨਾਂ ਦਾ ਕਾਫਲਾ ਤੇ ਬਾਹਰ ਜਾਂਦਿਆਂ ਨੂੰ ਹੀ ਇਹਨਾਂ ਨੇ ਇੱਕ ਬੇਕਰੀ ਬਣਾਈ ਹੋਈ ਹੈ। ਆਜੋ ਤੁਹਾਨੂੰ ਇਹ ਵੀ ਦਿਖਾਣੇ ਆ।
ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ
ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।